Hello friends, welcome to my YouTube channel Punjabi Food Hands. ਅੱਜ ਆਪਾਂ ਬਣਾਵਾਂਗੇ ਜੀ ਨਮਕੀਨ ਚਾਵਲ। ਇਹਦੇ ਲਈ ਆਪਾਂ ਲਏ ਆ ਜੀ 4 ਕੱਟੇ ਹੋਏ ਪਿਆਜ਼, 2 ਆਲੂ ਅਤੇ 3-4 ਹਰੀਆਂ ਮਿਰਚਾਂ। ਹੁਣ ਆਪਾਂ ਪਾਣੀ ਨੂੰ ਜਿਹੜਾ 2 ਲੀਟਰ ਪਾਣੀ ਲਵਾਂਗੇ ਤੇ ਉਹਦੇ ਵਿੱਚ ਆਪਾਂ ਜਿਹੜੇ ਚਾਵਲ ਪਾਵਾਂਗੇ, ਤੇ ਚਾਵਲਾਂ ਨੂੰ ਪਹਿਲਾਂ ਆਪਾਂ ਚੰਗੀ ਤਰ੍ਹਾਂ ਧੋ ਲੈਣਾ ਪਾਣੀ ਦੇ ਵਿੱਚ, ਉਸ ਤੋਂ ਬਾਅਦ ਹੀ ਆਪਾਂ ਐਡ ਕਰਨੇ ਆ। ਚਾਵਲਾਂ ਨੂੰ ਪਾਣੀ 'ਚ ਪਾਉਣ ਤੋਂ ਬਾਅਦ ਆਪਾਂ ਇਹਨਾਂ ਨੂੰ ਪਾਣੀ ਵਿੱਚ ਉਬਾਲਾਂਗੇ। ਇਹਦੇ ਵਿੱਚ ਆਪਾਂ ਐਡ ਕਰਾਂਗੇ ਜੀ ਕੱਟੇ ਹੋਏ ਆਲੂ। ਆਲੂ ਪਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਥੋੜ੍ਹਾ ਜਿਹਾ ਲੋੜ ਦੇ ਅਨੁਸਾਰ ਨਮਕ ਪਾਵਾਂਗੇ ਤੇ ਪਾਣੀ ਨੂੰ ਜਿਹੜਾ ਚੰਗੀ ਤਰ੍ਹਾਂ ਉਬਾਲ ਲਾਂਗੇ ਤਾਂ ਕਿ ਚਾਵਲ ਆ ਜਿਹੜੇ ਚੰਗੀ ਤਰ੍ਹਾਂ ਵਿੱਚ ਉਬਲ ਜਾਣ। ਜਿੰਨਾ ਚਿਰ ਆਪਣੇ ਚਾਵਲ ਆ ਜਿਹੜੇ ਨਰਮ ਨਹੀਂ ਹੁੰਦੇ, ਓਨਾ ਚਿਰ ਆਪਾਂ ਇਹਨਾਂ ਨੂੰ ਪਾਣੀ ਦੇ ਵਿੱਚ ਉਬਾਲਣਾ। ਤੁਸੀਂ ਦੇਖ ਸਕਦੇ ਹੋ ਜੀ ਚਾਵਲ ਜਿਹੜੇ ਉਬਲਣੇ ਸ਼ੁਰੂ ਹੋ ਗਏ ਆ। ਚਾਵਲਾਂ ਨੂੰ ਇੱਕ ਵਾਰ ਤੁਸੀਂ ਕੱਢ ਕੇ ਦੇਖ ਲੈਣਾ, ਜਦੋਂ ਇਹ ਪੋਲੇ ਹੋ ਜਾਣ ਤਾਂ ਇਹਨਾਂ ਨੂੰ ਬਾਹਰ ਕੱਢ ਲੈਣਾ। ਜ਼ਿਆਦਾ ਵੀ ਨਹੀਂ ਇਹਨਾਂ ਨੂੰ ਉਬਾਲਣਾ ਤਾਂ ਕਿ ਜਿਹੜੇ ਬਾਅਦ ਵਿੱਚ ਇਹ ਘੁਲ ਨਾ ਜਾਣ। ਹੁਣ ਜਿਹੜੇ ਚਾਵਲ ਆਪਣੇ ਪੱਕ ਚੁੱਕੇ ਆ ਤੇ ਇਹਨਾਂ ਨੂੰ ਆਪਾਂ ਪਾਣੀ ਤੋਂ ਅਲੱਗ ਕਰ ਲਾਂਗੇ। ਇਸ ਤਰੀਕੇ ਨਾਲ ਤੁਸੀਂ ਇਹਨਾਂ ਨੂੰ ਪਾਣੀ ਚੋਂ ਬਾਹਰ ਕੱਢਣਾ ਤਾਂ ਕਿ ਇਹਨਾਂ ਦਾ ਪਾਣੀ ਤੋਂ ਇਹ ਅਲੱਗ ਹੋ ਜਾਣ, ਬਿਲਕੁਲ ਸੁੱਕ ਜਾਣ। ਜਦੋਂ ਇਹਨਾਂ ਦਾ ਪਾਣੀ ਸੁੱਕ ਗਿਆ, ਉਸ ਤੋਂ ਬਾਅਦ ਆਪਾਂ ਤੜਕੇ ਲਈ ਤੇਲ ਪਾਵਾਂਗੇ ਕੜਾਹੀ 'ਚ। ਤੇਲ ਤੁਸੀਂ ਸਰ੍ਹੋਂ ਦਾ ਵੀ ਲੈ ਸਕਦੇ ਹੋ ਤੇ ਕੋਈ ਹੋਰ ਆਇਲ ਵੀ ਯੂਜ਼ ਕਰ ਸਕਦੇ ਹੋ। ਇਹਦੇ ਵਿੱਚ ਪਾਵਾਂਗੇ ਜੀ ਆਪਾਂ ਜੀਰਾ। ਜੀਰਾ ਪਾਉਣ ਤੋਂ ਬਾਅਦ ਆਪਾਂ ਇਹਦੇ ਵਿੱਚ ਕੱਟੀ ਹੋਈ ਹਰੀ ਮਿਰਚ ਯੂਜ਼ ਕਰਾਂਗੇ। ਹਰੀ ਮਿਰਚ ਤੋਂ ਬਾਅਦ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਬਰੀਕ ਕੱਟੇ ਹੋਏ ਪਿਆਜ਼ ਤੇ ਇਹਨਾਂ ਤਿੰਨਾਂ ਚੀਜ਼ਾਂ ਨੂੰ ਆ ਜਿਹੜਾ ਚੰਗੀ ਤਰ੍ਹਾਂ ਆਪਾਂ ਫਰਾਈ ਕਰ ਲਾਂਗੇ। ਜਦੋਂ ਇਹ ਥੋੜ੍ਹੇ ਜਿਹੇ ਪੱਕ ਜਾਣ, ਇਹਨਾਂ ਦਾ ਕਲਰ ਚੇਂਜ ਹੋ ਜੇ, ਤਾਂ ਇਹਦੇ ਵਿੱਚ ਆਪਾਂ ਲੋੜ ਦੇ ਅਨੁਸਾਰ ਜਿਹੜੇ ਮਸਾਲੇ ਆਪਾਂ ਐਡ ਕਰਾਂਗੇ। ਓਨਾ ਟਾਈਮ ਆਪਾਂ ਇਹਨੂੰ ਪਕਾ ਲੈਣਾ ਚੰਗੀ ਤਰ੍ਹਾਂ। ਹੁਣ ਜਿਹੜੇ ਪਿਆਜ਼ ਇਹਨਾਂ ਦਾ ਕਲਰ ਚੇਂਜ ਹੋ ਚੁੱਕਿਆ ਜੀ ਤੇ ਚੰਗੀ ਤਰ੍ਹਾਂ ਫਰਾਈ ਹੋ ਚੁੱਕੇ ਆ। ਹੁਣ ਇਹਦੇ ਵਿੱਚ ਆਪਾਂ ਘਰ ਦੀ ਜਿਹੜੀ ਪੀਸੀ ਹੋਈ ਲਾਲ ਮਿਰਚ ਆ ਉਹਨੂੰ ਪਾਵਾਂਗੇ। ਤੁਸੀਂ ਇਹਦੀ ਜਗ੍ਹਾ 'ਤੇ ਚਿੱਲੀ ਫਲੇਕਸ ਦੀ ਵੀ ਵਰਤੋਂ ਕਰ ਸਕਦੇ ਹੋ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਆ ਜਿਹੜੇ ਬਾਕੀ ਮਸਾਲੇ ਆਪਾਂ ਇਹਦੇ ਵਿੱਚ ਐਡ ਕਰਾਂਗੇ।
ਹੁਣ ਇਹਦੇ ਵਿੱਚ ਆਪਾਂ ਟੇਸਟ ਦੇ ਅਨੁਸਾਰ ਨਮਕ ਪਾਵਾਂਗੇ। ਨਮਕ ਆਪਾਂ ਜੀ ਪਹਿਲਾਂ ਵੀ ਚੌਲ ਜਦੋਂ ਉਬਾਲੇ ਸੀ ਉਦੋਂ ਵੀ ਯੂਜ਼ ਕੀਤਾ ਸੀ, ਤੁਸੀਂ ਉਸ ਦੇ ਅਨੁਸਾਰ ਹੀ ਜਿਹੜਾ ਨਮਕ ਪਾਉਣਾ ਤਾਂ ਕਿ ਜ਼ਿਆਦਾ ਨਾ ਹੋਵੇ। ਅੱਧਾ ਚਮਚਾ ਜਿਹੜਾ ਹਲਦੀ ਪਾਊਡਰ ਪਾਵਾਂਗੇ, ਤੁਸੀਂ ਇਹਨੂੰ ਅਵੋਇਡ ਵੀ ਕਰ ਸਕਦੇ ਹੋ। ਥੋੜ੍ਹਾ ਜਿਹਾ ਗਰਮ ਮਸਾਲਾ। ਉਸ ਤੋਂ ਬਾਅਦ ਆਪਾਂ ਪਾਵਾਂਗੇ ਜੀ ਇਹਦੇ ਵਿੱਚ ਸੁੱਕੀ ਮੇਥੀ। ਇਹਦੇ ਨਾਲ ਜਿਹੜੀ ਇਹਦੀ ਟੇਸਟ ਆ ਬਹੁਤ ਵਧੀਆ ਆਉਂਦੀ ਹੈ। ਇਹਨਾਂ ਤਿੰਨਾਂ ਚਾਰਾਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਲਾ ਲਾਂਗੇ। ਇਸ ਨੂੰ ਆਪਾਂ ਘੱਟ ਫਲੇਮ 'ਤੇ ਬਣਾਉਣਾ ਹੈਗਾ ਤਾਂ ਕਿ ਜਿਹੜਾ ਤੜਕਾ ਚੰਗੀ ਤਰ੍ਹਾਂ ਭੁੱਜ ਸਕੇ। ਤੜਕਾ ਜਿਹੜਾ ਚੰਗੀ ਤਰ੍ਹਾਂ ਭੁੱਜ ਚੁੱਕਿਆ, ਹੁਣ ਇਹਦੇ ਵਿੱਚ ਆਪਾਂ ਐਡ ਕਰਾਂਗੇ ਜੀ ਟਮਾਟੋ ਕੈਚਅਪ। ਇਹਦੇ ਨਾਲ ਜਿਹੜਾ ਟੇਸਟ ਆ ਬਹੁਤ ਵਧੀਆ ਆਊਗਾ। ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰਾਂਗੇ। ਹੁਣ ਆਪਣਾ ਜਿਹੜਾ ਮਸਾਲਾ ਉਹ ਚੰਗੀ ਤਰ੍ਹਾਂ ਭੁੱਜ ਗਿਆ ਅਤੇ ਆਪਾਂ ਗੈਸ ਨੂੰ ਬੰਦ ਕਰ ਦਾਂਗੇ। ਉਸ ਤੋਂ ਬਾਅਦ ਜਿਹੜੇ ਆਪਾਂ ਚੌਲ ਉਬਾਲੇ ਸੀਗੇ ਉਹਨੂੰ ਇਹਦੇ ਵਿੱਚ ਐਡ ਕਰਾਂਗੇ। ਚੌਲਾਂ ਦਾ ਪਾਣੀ ਵੀ ਬਿਲਕੁਲ ਸੁੱਕ ਚੁੱਕਿਆ ਹੈਗਾ ਅਤੇ ਬਹੁਤ ਵਧੀਆ ਬਣ ਗਏ ਆ। ਇਹਨੂੰ ਤੁਸੀਂ ਹੁਣ ਇਹਦੇ ਵਿੱਚ ਮਿਕਸ ਕਰਨਾ ਤਾਂ ਕਿ ਜਿਹੜਾ ਮਸਾਲਾ ਚੰਗੀ ਤਰ੍ਹਾਂ ਚਾਵਲ ਦੇ ਵਿੱਚ ਮਿਕਸ ਹੋ ਜੇ। ਚਾਵਲ ਆ ਜਿਹੜੇ ਬਣ ਚੁੱਕੇ ਆ ਜੀ ਆਪਣੇ। ਤੁਸੀਂ ਇਹ ਰੈਸਪੀ ਜ਼ਰੂਰ ਟਰਾਈ ਕਰਨੀ ਹੈ ਜੀ ਇੱਕ ਵਾਰ, ਬਹੁਤ ਵਧੀਆ ਬਣਦੇ ਆ ਇਸ ਤਰੀਕੇ ਨਾਲ ਚਾਵਲ। ਹੁਣ ਆਪਾਂ ਇਹਨਾਂ ਨੂੰ ਸਰਵ ਕਰ ਸਕਦੇ ਹਾਂ। ਤੁਸੀਂ ਦੇਖ ਸਕਦੇ ਹੋ ਚਾਵਲ ਆ ਜਿਹੜੇ ਬਹੁਤ ਵਧੀਆ ਬਣੇ ਹੈਗੇ, ਬਿਲਕੁਲ ਕਹਿਰੇ ਕਹਿਰੇ ਪਏ ਹੈਗੇ ਚਾਵਲ, ਬਿਲਕੁਲ ਵੀ ਘੁਲੇ ਨਹੀਂ ਹੈਗੇ। ਇਹਦੇ ਨਾਲ ਆਪਾਂ ਟਮਾਟੋ ਸੌਸ ਲਈ ਆ। ਤੁਸੀਂ ਕੋਈ ਸਬਜ਼ੀ ਵਗੈਰਾ ਵੀ ਲੈ ਸਕਦੇ ਹੋ ਜਾਂ ਫਿਰ ਦਹੀਂ ਦਾ ਯੂਜ਼ ਵੀ ਕਰ ਸਕਦੇ ਹੋ ਆਪਦੇ ਟੇਸਟ ਦੇ ਅਨੁਸਾਰ। ਆਪਾਂ ਗਾਰਨਿਸ਼ ਦੇ ਲਈ ਲਏ ਆ ਜੀ ਪਿਆਜ਼। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰਿਓ ਜੀ। Thank you.